ਤੁਸੀਂ ਅਠਾਹਠਵੀਂ ਨੈਸ਼ਨਲ ਸ਼ੂਟਿੰਗ ਵਿੱਚ ਤੁਸੀਂ ਮੈਡਲ ਲਿੱਤਾ ਹੈ ਅਤੇ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ ਜੀ। ਮਿਹਨਤ ਕੀਤੀ ਸੀ ਅਤੇ ਉਹ ਕੰਮ ਆਈ। ਪਹਿਲਾਂ ਸਟੇਟ 'ਚ ਮੈਡਲ ਆਇਆ, ਹੁਣ ਇੱਥੇ ਆਇਆ, ਬਹੁਤ ਵਧੀਆ ਲੱਗ ਰਿਹਾ ਮੈਨੂੰ।
ਤੁਸੀਂ ਸਟਾਰਟ ਕਿੱਥੋਂ ਕੀਤਾ ਸੀ?
ਮੈਂ ਸਟਾਰਟ ਜ਼ੋਨ ਤੋਂ ਕੀਤਾ ਸੀ, ਜ਼ੋਨ ਤੋਂ ਡਿਸਟ੍ਰਿਕਟ, ਡਿਸਟ੍ਰਿਕਟ ਤੋਂ ਸਟੇਟ, ਸਟੇਟ 'ਚ ਮੈਡਲ ਆਇਆ, ਫਿਰ ਨੈਸ਼ਨਲ 'ਚ।
ਠੀਕ ਠੀਕ ਹੈ ਜੀ। ਤੁਹਾਡੇ ਕੋਚ ਜੀ ਦਾ ਨਾਮ ਕੀ ਹੈ ਜੀ?
ਮੇਰੇ ਕੋਚ ਦਾ ਨਾਮ ਹਰਜੀਤ ਸਿੰਘ ਹੈ।
ਅੱਛਾ, ਉਹਨਾਂ ਨੇ ਤੁਹਾਡੀ ਕਿੱਦਾਂ ਸਹਾਇ ਹੈਲਪ ਕੀਤੀ?
ਉਹਨਾਂ ਨੇ ਬਹੁਤ ਮਿਹਨਤ ਲਵਾਈ, ਬਹੁਤ ਵਧੀਆ ਕੋਚ ਸਨ, ਉਹਨਾਂ ਕਰਕੇ ਮੈਂ ਇੱਥੇ ਤੱਕ ਪਹੁੰਚਿਆ ਵਾਂ।
ਮੈਚ ਦੇ ਉੱਤੇ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਮੈਂ ਇੱਥੇ ਬਹੁਤ ਵਧੀਆ ਐਕਸਪੀਰੀਅੰਸ ਸੀ, ਬਹੁਤ ਵਧੀਆ ਉਹਨਾਂ ਨੇ ਸਵਾਗਤ ਕੀਤਾ, ਬਹੁਤ ਵਧੀਆ ਸਰਵਿਸ ਕੀਤੀ ਉੱਥੇ ਉਹਨਾਂ ਨੇ। ਰਹਿਣ ਨੂੰ ਵੀ ਥਾਂ ਦਿੱਤੀ, ਖਾਣਾ ਵੀ ਤਿੰਨ ਟਾਈਮ ਮਿਲਦਾ ਸੀ ਸਾਨੂੰ, ਬਹੁਤ ਵਧੀਆ ਸੀ।
ਠੀਕ।
ਪਰਮਾਤਮਾ ਦਾ ਸ਼ੁਕਰ ਕਰਨਾ ਚਾਹੂੰਗਾ ਜਿਨ੍ਹਾਂ ਨੇ ਮੈਨੂੰ ਇਹ ਬੁਲੰਦੀ ਹਾਸਲ ਕੀਤੀ। ਮੈਂ ਆਪਦੀ ਮੈਂ ਆਪਦਾ ਕੋ ਮੈਂ ਆਪਦੇ ਕੋਚ ਮਿਸਟਰ ਹਰਜੀਤ ਸਿੰਘ ਅਤੇ ਮਿਸਿਸ ਬਲਜੀਤ ਕੌਰ ਅਤੇ ਐਸ ਕੇ ਸ਼ੂਟਿੰਗ ਅਕੈਡਮੀ ਨੂੰ ਸ਼ੁਕਰੀਆ ਕਰਨਾ ਚਾਹੂੰਗਾ ਜਿਹਨੇ ਮੈਨੂੰ ਮੈਡਲ ਦਵਾਇਆ ਅਤੇ ਇਹ ਕਾਮਯਾਬੀ ਹਾਸਲ ਕਰਨ 'ਚ ਮਦਦ ਕੀਤੀ। ਮੈਂ ਸਕੂਲ ਦਾ ਵੀ ਸ਼ੁਕਰੀਆ ਕਰਨਾ ਚਾਹੂੰਗਾ ਅਤੇ ਆਪਣੇ ਪੇਰੈਂਟਸ ਦਾ ਵੀ ਸ਼ੁਕਰੀਆ ਕਰਨਾ ਚਾਹੂੰਗਾ ਜਿਨ੍ਹਾਂ ਨੇ ਮੈਨੂੰ ਇਹ ਕਰਨ ਵਾਸਤੇ ਮੇਰਾ ਕੋਨਫੀਡੈਂਸ ਵਧਾਇਆ ਅਤੇ ਮੈਂ ਬੁਲੰਦੀ ਹਾਸਲ ਕਰ ਸਕਿਆ। ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ ਐਸ ਕੇ ਸ਼ੂਟਿੰਗ ਅਕੈਡਮੀ ਦਾ ਵੀ, ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ।
ਹਾਂਜੀ, ਕੋਚ ਹਰਜੀਤ ਸਿੰਘ ਜੀ, ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਮੀਡੀਆ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਕੁਲਰਾਜ ਅੱਜ ਅਠਾਹਠਵੀਂ ਨੈਸ਼ਨਲ ਦੇ ਵਿੱਚ ਉਹ ਬਰਾਊਨ ਮੈਡਲ ਹਾਸਲ ਕਰਕੇ ਮੋਗੇ ਜ਼ਿਲ੍ਹੇ ਦਾ, ਪੂਰੇ ਪੰਜਾਬ ਦਾ ਨਾਂ ਪੂਰੇ ਭਾਰਤ ਦੇ ਵਿੱਚ ਰੌਸ਼ਨ ਕੀਤਾ। ਇਸੇ ਕਰਕੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਦੇਖੋ, ਹਰ ਬੱਚਾ ਇੱਕ ਨਵੀਂ ਆਸ ਦੇ ਨਾਲ ਇੱਥੇ ਆਉਂਦਾ ਕਿ ਅਸੀਂ ਸਾਰੇ ਤਿਆਰੀ ਕਰ ਰਹੇ, ਪਰ ਕੁਛ ਬੱਚੇ ਹੁੰਦੇ ਜੋ ਬਹੁਤ ਮਿਹਨਤ ਤੇ ਲਗਨ ਤੇ ਪਰਮਾਤਮਾ ਦੇ ਸਾਥ ਦੇ ਨਾਲ ਅੱਗੇ ਵੱਧਦੇ, ਉਹਨਾਂ ਵਿੱਚ ਕੁਲਰਾਜ ਹੈ। ਧੰਨਵਾਦ।
ਹਾਂਜੀ, ਤੁਸੀਂ ਕੁਲਰਾਜ ਸਿੰਘ ਦੇ ਫਾਦਰ ਸਾਹਿਬ ਹੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਜੀ ਪਹਿਲੀ ਗੱਲ ਪਰਮਾਤਮਾ ਦਾ ਧੰਨਵਾਦ ਕਰਨਾ ਚਾਹੁੰਦਾ ਜੀ ਕਿ ਅਸੀਂ ਸੁਪਨੇ ਵਿੱਚ ਵੀ ਇਹ ਚੀਜ਼ ਸੋਚ ਨਹੀਂ ਸਕਦੇ ਜਿਹੜੀ ਪਰਮਾਤਮਾ ਨੇ ਕਿਰਪਾ ਕੀਤੀ ਆ ਉਹ। ਦੂਜੇ ਨੰਬਰ 'ਤੇ ਸਰ ਆਪਣੇ ਐਸ ਐਸ ਕੇ ਸ਼ੂਟਿੰਗ ਵਾਲੇ ਹਰਜੀਤ ਸਰ ਹੈ, ਇਹਨਾਂ ਨੇ ਬਹੁਤ ਮਿਹਨਤ ਕਰਾਈ ਹੈ ਜੀ। ਅਤੇ ਸਕੂਲ ਦਾ ਵੀ ਧੰਨਵਾਦ ਆ ਜੀ, ਰੂਮੀ ਬਾਟ ਦਾ ਜੀ, ਜਿਨ੍ਹਾਂ ਨੇ ਬੱਚਿਆਂ ਨੂੰ ਇਹ ਚੀਜ਼ ਬਾਰੇ ਪ੍ਰੇਰਿਤ ਕੀਤਾ ਜੀ। ਅਤੇ ਬਾਕੀ ਸਾਰਿਆਂ ਦੀ ਮਿਹਨਤ ਲਗਨ ਨਾਲ ਹੀ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਜੀ। ਬੱਚੇ ਨੇ ਬਹੁਤ ਇਸ ਚੀਜ਼ ਦੇ ਵਿੱਚ ਮਿਹਨਤ ਕੀਤੀ ਹੈ ਜੀ ਅਤੇ ਸਾਰਿਆਂ ਦੇ ਸਾਥ ਨਾਲ ਅਸੀਂ ਇਸ ਚੀਜ਼ ਦੇ ਮੁਕਾਮ 'ਤੇ ਪਹੁੰਚੇ ਹਾਂ ਜੀ। ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਸੀਂ ਬਹੁਤ ਬਹੁਤ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।